ਸੋ ਹਾਂਜੀ ਦੋਸਤੋ, welcome ਕਰਦੇ ਹਾਂ ਆਪਣੇ ਚੈਨਲ ਦੇ ਵਿੱਚ ਤੁਹਾਡਾ ਸਾਰਿਆਂ ਦਾ। ਦੋਸਤੋ, ਇੱਕ ਖਬਰ ਜਿਹੜੀ ਕਿ ਅੱਗ ਵਾਂਗੂ ਫੈਲ ਰਹੀ ਹੈਗੀ ਹੈ। ਸੋ ਕੈਨੇਡਾ ਦੇ ਜਿਹੜੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਅਸਤੀਫਾ ਦੇ ਦਿੱਤਾ ਹੈ। ਸੋ ਅੱਜ ਤੁਸੀਂ ਦੇਖ ਸਕਦੇ ਹੋ ਉਹਨਾਂ ਦਾ ਬਿਆਨ ਹੈ। ਸੋ ਉਹਨਾਂ ਨੇ ਅਸਤੀਫਾ ਦੇ ਦਿੱਤਾ ਤੇ ਉਹਨਾਂ ਨੇ ਇਹ ਆਪਣੇ ਬਿਆਨਾਂ ਵਿੱਚ ਕਿਹਾ, ਉਹ ਕਹਿੰਦੇ ਕਿ ਮੈਂ ਅਸਲੀ ਯੋਧਾ ਹਾਂ, ਮੇਰੇ ਸਰੀਰ ਦੀ ਹਰੇਕ ਹੱਡੀ ਮੈਨੂੰ ਲੜਨ ਲਈ ਕਹਿੰਦੀ ਹੈ। ਸੋ ਇਹਦੇ ਵਿੱਚ ਜਸਟਿਨ ਟਰੂਡੋ ਜੀ ਦਾ ਇਹ ਬਿਆਨ ਸੀਗਾ। ਸੋ ਕਾਫੀ ਇਹਦੇ ਵਿੱਚ ਚੀਜ਼ਾਂ ਰਹਿਣਗੀਆਂ। ਸੋ ਕਿਸ ਦਬਾਅ ਕਰਕੇ ਜਾਂ ਕੋਈ ਉਹਨਾਂ ਨੇ ਆਪਣੀ ਮਰਜ਼ੀ ਨਾਲ ਕਿਸ ਤਰ੍ਹਾਂ ਇਸ ਮਤਲਬ ਅਸਤੀਫੇ ਨੂੰ ਜਿਹੜਾ ਕਿ ਪ੍ਰਵਾਨਗੀ ਦਿੱਤੀ ਹੈ, ਸੋ ਅੱਗੇ ਆਪਾਂ ਗੱਲ ਕਰਦੇ ਹਾਂ। ਦੋਸਤੋ, ਜਿਹੜੀ ਕਿ 6 ਜਨਵਰੀ ਦੀ ਗੱਲ ਹੈਗੀ ਹੈ 2025 ਦੇ ਵਿੱਚ ਜਸਟਿਨ ਟਰੂਡੋ ਨੇ ਲਿਬਰਲ ਪਾਰਟੀ ਦੇ ਆਗੂ ਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣ ਦਾ ਜਿਹੜਾ ਕਿ ਐਲਾਨ ਕਰ ਦਿੱਤਾ ਹੈਗਾ। ਸੋ ਇਸ ਦੇ ਵਿੱਚ ਟਰੂਡੋ ਨੇ ਕਿਹਾ ਕਿ ਉਹਨਾਂ ਨੇ ਆਪਣੇ ਪਰਿਵਾਰ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਅਸਤੀਫਾ ਦੇਣ ਦਾ ਜਿਹੜਾ ਕਿ ਫੈਸਲਾ ਕੀਤਾ ਹੈ। ਸੋ ਇਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਰਹਿੰਦੀਆਂ ਨੇਗੀਆਂ, ਕਿਉਂਕਿ ਅਗਰ ਕੋਈ ਚੰਗਾ ਲੀਡਰ ਹੁੰਦਾ, ਉਹ ਚੰਗੇ ਕੰਮ ਵੀ ਕਰਦਾ ਹੈਗਾ, ਫਿਰ ਵੀ ਉਸ ਨੂੰ ਬਹੁਤ ਸਾਰੀਆਂ ਚੀਜ਼ਾਂ ਕਹਿਣ ਨੂੰ ਸੁਣਨ ਨੂੰ ਮਿਲਦੀਆਂ ਹਨ। ਸੋ ਮੇਨ ਗੱਲ ਕਰਦੇ ਹਾਂ ਆਪਾਂ ਪੰਜਾਬੀਆਂ ਦੇ ਲਈ। ਸੋ ਪੰਜਾਬੀਆਂ ਲਈ ਇਹ ਇੱਕ ਵਧੀਆ ਗੱਲ ਜਿਹੜੀ ਕਿ ਨਹੀਂ ਹੋਈ ਹੈਗੀ ਹੈ। ਸੋ ਪੰਜਾਬੀਆਂ ਦੇ ਕਾਫੀ ਹੱਕ ਦੇ ਵਿੱਚ ਜਿਹੜੇ ਕਿ ਜਸਟਿਨ ਟਰੂਡੋ ਨੇ ਕੰਮ ਕੀਤਾ ਹੈਗਾ ਸਟੂਡੈਂਟਾਂ ਦੇ ਹੱਕ ਦੇ ਵਿੱਚ। ਸੋ ਇਹ ਚੀਜ਼ਾਂ ਨੇ ਜਿਹੜੀਆਂ ਕਿ ਅੱਗੇ ਜਾ ਕੇ ਸਟੂਡੈਂਟਾਂ ਨੂੰ ਕਿਸੇ ਤਰ੍ਹਾਂ ਨਾਲ ਦਿੱਕਤ ਜ਼ਰੂਰ ਪਾ ਸਕਦੀਆਂ ਨੇ, ਕਿਉਂਕਿ ਇਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਸੋਚੀਆਂ ਸੀ ਸਟੂਡੈਂਟਾਂ ਲਈ ਔਰ ਬਹੁਤ ਕੁਛ ਇਹਨਾਂ ਨੇ ਕੀਤਾ ਵੀ ਹੈਗਾ ਕਿ। ਸੋ ਇਸੇ ਤਰ੍ਹਾਂ ਕੁਛ ਪਿਛਲੇ ਮਹੀਨੇ ਉਹਨਾਂ ਦੀ ਪਾਰਟੀ ਦੇ ਵਿੱਚ ਵੀ ਇੱਕ ਮਤਭੇਦ ਚੱਲ ਰਿਹਾ ਹੈਗਾ। ਪਿਛਲੇ ਮਹੀਨੇ ਦਸੰਬਰ ਦੇ ਵਿੱਚ ਹੀ ਉਹਨਾਂ ਦੇ ਵਿੱਤ ਮੰਤਰੀ ਕ੍ਰਿਸਟੀਨਾ ਫਰੀਲੈਂਡ ਨੇ ਜਿਹੜਾ ਕਿ ਅਸਤੀਫਾ ਦੇ ਦਿੱਤਾ ਸੀ ਔਰ ਇਸ ਦੇ ਲਈ ਉਹਨਾਂ ਦੇ ਵਿੱਚ ਜਿਹੜੇ ਕਿ ਕੁਛ ਮਤਭੇਦ ਇਹ ਚੱਲ ਰਹੇ ਹੈਗੇ ਆ ਕਿ ਦਰਅਸਲ ਜਿਹੜੀ ਕਿ ਕ੍ਰਿਸਟੀਨਾ ਜਿਹੜੀ ਫਿਨਲੈਂਡ ਹੈਗੀ ਆ, ਉਸਨੇ ਅਮਰੀਕਾ ਦੇ ਨਵੇਂ ਚੁਣੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਲਗਾਏ ਗਏ ਸੰਭਾਵਿਤ ਟੈਰਿਫ ਦੇ ਮੁੱਦੇ 'ਤੇ ਦੋਵਾਂ ਦੇ ਵਿਚਾਲੇ, ਮਤਲਬ ਜਸਟਿਨ ਟਰੂਡੋ ਅਤੇ ਕ੍ਰਿਸਟੀਨਾ ਦੇ ਵਿਚਾਲੇ ਇੱਕ ਬਹਿਸਬਾਜ਼ੀ ਹੋ ਗਈ ਸੀ, ਤਾਂ ਮਤਭੇਦ ਹੋ ਗਏ ਸੀ, ਉਸ ਕਰਕੇ ਉਹਨਾਂ ਨੂੰ ਅਸਤੀਫਾ ਦੇਣਾ ਪੈ ਗਿਆ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਪੰਜਾਬ ਦੇ ਲਈ ਜਾਂ ਪੰਜਾਬੀ ਸਟੂਡੈਂਟਾਂ ਲਈ ਜਾਂ ਸਾਰੇ ਆਲ ਓਵਰ ਵਰਲਡ ਸਟੂਡੈਂਟਾਂ ਲਈ ਕੁਝ ਹੱਦ ਤੱਕ ਠੀਕ ਨਹੀਂ ਹੋਈਆਂ ਹੈਗੀਆਂ। ਅਤੇ ਬਾਕੀ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਕਿ ਅੱਗੇ ਲਿਬਰਲ ਪਾਰਟੀ ਦਾ ਮੇਨ ਬੰਦਾ ਮਿਨਿਸਟਰ ਜਿਹੜਾ ਕਿ ਚੁਣਿਆ ਜਾਂਦਾ ਹੈਗਾ, ਸੋ ਅੱਗੇ ਕਿਸ ਤਰ੍ਹਾਂ ਕੰਮ ਕਰਦਾ, ਤੁਹਾਡੇ ਨਾਲ ਇਸੇ ਚੈਨਲ 'ਤੇ ਸ਼ੇਅਰ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾਂ ਨਾ ਜਾਇਓ ਜੀ, ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਬਾਕੀ ਦਬਾਅ ਦੀ ਜੇ ਗੱਲ ਕਰੀਏ ਤਾਂ ਟਰੰਪ ਜਾਂ ਮੋਦੀ ਦਾ ਨਹੀਂ ਹੈਗਾ ਗਾ, ਬਾਕੀ ਕੁਛ ਪਾਰਟੀਆਂ ਦੇ ਵਿੱਚ ਐਟੋਮੈਟਿਕ ਮਤਭੇਦ ਪੈਦਾ ਹੋ ਜਾਂਦੇ ਆ। ਸੋ ਕੁਛ ਚੀਜ਼ਾਂ ਕਰਕੇ ਅਸਤੀਫਾ ਉਹਨਾਂ ਨੇ ਦਿੱਤਾ ਹੈਗਾ ਕਾਫੀ ਸੋਚ ਸਮਝ ਕੇ। ਸੋ ਇਹ ਅਪਡੇਟ ਸੀਗੀ ਤੁਹਾਡੇ ਲਈ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। Thank you ਜੀ।